ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੰਜਗਰਾਈ ਖੁਰਦਾ ਬੇਬੇ, ਛੋਟੀ ਪੰਜਗਰਾਈ ਹੈ ਨਾ?
ਹਾਂ, ਛੋਟੀ ਪੰਜ ਖੁਰਦ।
ਛੋਟੀ ਪੰਜਗਰਾਈ ਹੈ ਜੀ, ਇੱਥੇ ਆਏ ਸੀਗੇ। ਅੱਜ ਤੋਂ 2 ਮਹੀਨੇ ਪਹਿਲਾਂ ਕਰੀਬ ਆਪਾਂ ਇਹ ਗਾਂ ਦੇ ਏਆਈ ਕਰਕੇ ਗਏ ਸੀਗੇ ਜੀ। ਠੀਕ ਆ, ਗਾਂ ਬਹੁਤ ਜ਼ਿਆਦਾ ਰਿਪੀਟਰ ਸੀ, ਮੰਨ ਕੇ ਫੁੱਲ ਹੀ ਅੱਕੇ ਪਏ ਸੀ। ਆਪਾਂ ਬੇਬੇ ਜੀ ਨਾਲ ਗੱਲ ਵੀ ਕਰਾਂਗੇ। ਬਾਈ ਇਹ ਕੁਵੈਤ ਚ ਆਪ, ਠੀਕ ਆ, ਬਾਹਰਲੀ ਕੰਟਰੀ ਕੁਵੈਤ ਚ ਆ ਜੀ। ਠੀਕ ਆ, ਤੇ ਬਾਈ ਨੇ ਮੈਨੂੰ ਕਿਹਾ ਵੀ ਸੀ, ਕਹਿੰਦਾ ਬਾਈ ਵੀ ਤੁਹਾਡੇ ਤੇ ਆਸਾਂ ਬਹੁਤ ਆ ਵੀ ਬਾਈ ਬਣੇ ਆਪਣੀ ਗਾਂ ਗੱਭਣ ਕਰੋ ਤੇ ਆਪਾਂ ਆ ਕੇ ਵੀ ਕੰਮ ਸ਼ੁਰੂ ਕਰਨਾ ਡੇਅਰੀ ਫਾਰਮ ਦਾ। ਤੇ ਅੱਜ ਇਹਦੀ ਗਾਂ ਦੀ ਪੀੜੀ ਕਰਤੀ ਹੈ ਜੀ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਇਹ ਗਾਂ 2 ਮਹੀਨਿਆਂ ਦੀ ਗੱਭ ਹੋ ਚੁੱਕੀ ਹੈ ਜੀ। ਬਹੁਤ ਜ਼ਿਆਦਾ ਮੱਥਾ ਵੱਜਿਆ ਹੋਇਆ ਸੀ, ਬੇਬੇ ਬਹੁਤ ਜ਼ਿਆਦਾ ਖੁਸ਼ ਹੋਈ ਅੱਜ, ਕਹਿੰਦੀ ਵੀ ਚਲੋ ਰੱਬ ਤੇਰਾ ਭਲਾ ਕਰੇ, ਕਹਿੰਦੀ ਪੁੱਤ ਚਲੋ ਆਪਾਂ ਦੁਆਵਾਂ ਹੀ ਖੱਟਣੀਆਂ ਜੀ ਲੋਕਾਂ ਦੀਆਂ, ਠੀਕ ਹੈ, ਕੋਈ ਵਡਿਆਈ ਨਹੀਂ, ਪਰ ਤੁਹਾਨੂੰ ਆਊਟਪੁੱਟ ਦੇਣੀ ਦਿਖਾਉਣਾ ਜ਼ਰੂਰੀ ਹੈ ਜੀ। ਫੁੱਲ ਰਿਪੀਟਰ ਗਾਂ ਸੀ। ਬਾਕੀ ਆਪਾਂ ਬੇਬੇ ਜੀ ਨਾਲ ਗੱਲ ਕਰਦੇ ਹਾਂ। ਕਿੰਨੇ ਕੁ ਵਾਰੀ ਟੀਕਾ ਭਰਵਾਇਆ ਸੀ ਇਹਦੇ ਜੀ?
ਕਾਕੇ ਅਸੀਂ 6-7 ਟੀਕੇ ਤੇ ਇੱਥੋਂ ਪਿੰਡੋਂ ਭਰਾ ਹਟੇ ਸੀਗੇ।
ਅੱਛਾ ਜੀ।
ਫਿਰ ਅਸੀਂ 4-5 ਟੀਕੇ ਬਾਹਰੋਂ ਡਾਕਟਰ ਮੰਗਾਇਆ, ਉਹ ਤੋਂ ਭਰਾਏ।
ਠੀਕ ਹੈ ਜੀ।
ਫਿਰ ਅਸੀਂ ਇੱਥੇ ਇੱਕ ਮੁੰਡਾ ਹੋਰ ਆਇਆ, ਮੈਂ ਉਹਨੂੰ ਦਿਖਾਇਆ, ਉਹ ਤੋਂ 2 ਟੀਕੇ ਭਰਾਏ, ਨਹੀਂ ਠੀਕ ਆਈ। ਫਿਰ ਇਹ ਮੇਰਾ ਮੁੰਡਾ ਬਾਹਰ ਹੈ ਕੁਵੈਤ ਚ, ਉਹਨੇ ਤੁਹਾਡੀ ਕਿਤੇ ਵੀਡੀਓ ਵੇਖੀ ਸੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਉਹ ਮੈਨੂੰ ਕਹਿੰਦਾ ਵੀ ਮਾਤਾ ਵੀ ਮੈਂ ਤੈਨੂੰ ਨੰਬਰ ਦਿੰਦਾ। ਪਹਿਲਾਂ ਉਹਨੇ ਆਪ ਨੰਬਰ ਲਾਇਆ, ਤੁਸੀਂ ਨਾ ਚੱਕਿਆ।
ਹਾਂ ਨਾ, ਉਹ WhatsApp ਕਾਲ ਲਾਉਂਦੇ ਆ ਨਾ ਜੀ, ਉਹ ਮੇਰੇ ਤੋਂ ਹਾਂਜੀ,
ਫਿਰ ਮੈਂ ਹਾਂ, ਫਿਰ ਮੈਂ ਲਾਇਆ ਤਾਂ ਤੁਸੀਂ ਚੱਕ ਲਿਆ ਪਹਿਲੇ ਬੋਲੀ। ਚਲੋ ਤੁਸੀਂ ਪਹਿਲੇ ਦਿਨ ਹੀ ਆਏ ਤਾਂ ਸਾਨੂੰ ਦੱਸ ਗਏ ਸਾਰੀ ਗੱਲ। ਪਹਿਲੇ ਟੀਕੇ ਤੇ ਮੇਰੀ ਗਾਂ ਰਹਿ ਗਈ ਹੈ।
ਪਹਿਲੇ ਟੀਕੇ ਤੇ ਰਹਿ ਗਈ ਹੈ ਨਾ ਜੀ।
ਪਹਿਲੇ ਟੀਕੇ ਤੇ ਮੈਂ
ਕਿੰਨਾ ਕੁ ਟਾਈਮ ਹੋ ਗਿਆ ਬੇਬੇ ਜੀ ਮੱਥਾ ਮਾਰੀ ਜਾਂਦਿਆਂ ਨੂੰ?
ਮੱਥਾ ਤੈਨੂੰ ਦੱਸਦੀ ਵੀ ਪਹਿਲਾਂ ਤਾਂ ਪਾਏ ਕਹਿੰਦੇ ਨੇ ਵੀ 4 ਮਹੀਨਿਆਂ ਦਾ ਕੀ ਹੈ, ਚੱਲ ਵੀ ਪਸ਼ੂ ਬੋਲ ਪਊਗਾ।
ਹਾਂਜੀ ਹਾਂਜੀ
ਤੇ ਉਦੋਂ ਨੂੰ ਮੁੰਡਾ ਬਾਹਰ ਚਲਿਆ ਗਿਆ। ਮੁੜ ਕੇ ਜਦੋਂ ਬੋਲਿਆ ਕਰੇ ਕਦੇ ਮੈਂ ਇਹਨੂੰ ਜਾਨਵਰ ਕੋਲੇ ਭੇਜਿਆ ਕਰਾਂ ਪੈਸੇ ਦੇ ਕੇ, ਉੱਥੋਂ ਵੀ ਨਾ ਗੱਲ ਲੋਟ ਆਈ।
ਹਾਂਜੀ
ਫਿਰ ਪਿੰਡੋਂ ਟੀਕੇ ਕਰਾਏ, ਨਹੀਂ ਗੱਲ ਲੋਟ ਆਈ।
ਹਾਂਜੀ।
ਫਿਰ ਮੈਂ ਬਾਹਰੋਂ ਵੀ ਡਾਕਟਰ ਮੰਗਾਇਆ, ਨਹੀਂ ਗੱਲ ਲੋਟ ਆਈ।
ਠੀਕ ਹੈ ਜੀ।
ਫਿਰ ਇੱਕ ਸਰਕਾਰੀ ਡਾਕਟਰ ਪਿੰਡ ਉਹ ਤੋਂ ਮੰਗਾਇਆ, ਨਹੀਂ ਲੋਟ ਆਈ ਗੱਲ।
ਨਹੀਂ ਗੱਲ ਬਣੀ, ਠੀਕ ਹੈ ਜੀ।
ਫਿਰ ਜਿਹਦੇ ਤੁਹਾਨੂੰ ਵੀਡੀਓ ਤੁਸੀਂ ਪਾਈ ਵੇਖੀ ਮੁੰਡੇ ਨੇ, ਫਿਰ ਮੈਂ ਤੈਨੂੰ ਫੋਨ ਲਾਇਆ ਤਾਂ ਚਲੋ ਮਹਾਰਾਜ ਨੇ ਕਿਰਪਾ ਕੀਤੀ।
ਹਾਂਜੀ ਹਾਂਜੀ।
ਮੈਂ ਤਾਂ ਨਹੀਂ, ਤੂੰ ਮੇਰਾ ਦੂਜਾ ਪੁੱਤ ਹੈ, ਮੈਨੂੰ ਬਾਹਲਾ ਹੀ ਧੰਨਵਾਦ ਕਰਦੀ ਹਾਂ ਮੈਂ ਤਾਂ ਤੇਰਾ
ਹਾਂ, ਸਹੀ ਗੱਲ ਹੈ ਬੇਬੇ ਜੀ। ਹਾਂ, ਨਹੀਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਜੀ ਮਾਤਾ ਜੀ ਵੀ ਕੋਈ ਚੱਕਰ ਨਹੀਂਗਾ, ਆਪਾਂ ਤੁਹਾਡੇ ਨਾਲ ਖੜੇ ਆ। ਤੇ ਕੋਈ ਮੰਨ ਲਓ ਮਨ ਖੁਸ਼ ਆ ਪੂਰਾ ਅੱਜ, ਜਿਵੇਂ ਛੱਡਣ ਨੂੰ ਤਿਆਰ ਸੀ ਹਨਾ ਤੁਸੀਂ।
ਪੂਰਾ। ਅੱਜ ਮੈਂ ਖੁਸ਼ ਐ, ਮੈਨੂੰ ਐ ਜੇ ਮੇਰੇ ਪੁੱਤ ਬਾਹਰੋਂ ਆਵੇ ਜਾਂ ਤੂੰ ਮੈਨੂੰ ਮਿਲ ਪਿਆ ਬਸ।
ਹਾਂ ਵੀ ਜਿਵੇਂ ਤੁਹਾਨੂੰ ਐਂ ਲੱਗਦਾ ਸੀ ਵੀ ਆਪਾਂ ਛੱਡ ਦੇਣੀ ਆ, ਵੀ ਆਹ ਵਾਰੀ ਦੇਖਾਂਗੇ, ਤੁਸੀਂ ਮੈਨੂੰ ਕਿਹਾ ਵੀ ਸੀਗਾ ਵੀ ਆਹ
ਹਾਂ, ਮੈਂ ਕੱਲ ਵੀ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਹੌਸਲਾ ਪੂਰਾ ਦੇ ਕੇ ਗਿਆ ਵੀ ਮਾਂ ਤੂੰ ਹੌਸਲਾ ਨਾ ਛੱਡੀ, ਤੇਰੀ ਗਾਂ ਗੱਭਣ ਕਰੂੰਗਾ ਮੈਂ।
ਹਾਂ ਗੱਭਣ ਕਰੂੰ। ਮੈਂ ਤੁਹਾਨੂੰ ਕਹੀ ਵੀ ਜੇ ਇਸ ਵਾਰੀ ਨਾ ਹੋਈ ਅਗਲੀ ਵਾਰੀ ਕਰ ਦਿਆਂਗੇ, ਪਰ ਪ੍ਰਮਾਤਮਾ ਨੇ ਪਹਿਲੀ ਵਾਰੀ ਸੁਣ ਲਈ। ਆਪਾਂ ਟਿਊਬ ਭਰੀ ਸੀ ਹਨਾ, ਬਾਅਦ ਚ ਇੱਕ ਟਿਊਬ ਤੁਸੀਂ ਲੈ ਕੇ ਆਏ ਸੀਗੇ ਹਨਾ, ਥੋੜਾ 6 ਵਜੇ ਨੂੰ ਭਰਵਾਤੀ ਸੀ।
ਹਾਂ ਹਾਂ, 6 ਵਜੇ ਨੂੰ ਭਰਾਤੀ ਸੀ ਮੈਂ, ਭਰਾਤੀ ਸੀ।
ਹਾਂ, ਤੁਹਾਡੀ ਮੰਨ ਲਓ ਵੀ ਉਹ ਚ ਭਕਾਈ ਤਾਂ ਹੋਈ ਥੋੜੀ ਜਿਹੀ, ਪਰ ਤੁਸੀਂ ਭਰਵਾਤੀ, ਕਿਉਂ ਮੇਰੇ ਤੋਂ ਫਿਰ ਪੋਸੀਬਲ ਨਹੀਂ ਸੀ ਜੀ।
ਹਾਂ, ਚਲੋ ਕੋਈ ਗੱਲ ਨੀ, ਇੰਨੀ ਕੁ ਭਗਾਈ ਦਾ ਤਾਂ ਕੋਈ ਨੀ ਬਿੱਲੋ, ਜਿਹੜਾ ਮਹਾਰਾਜ ਨੇ ਬੇੜਾ ਬੰਨੇ ਲਾਤਾ ਆਪਣਾ।
ਬੇੜੇ ਬੰਨਾ ਲਾਦਾ। ਹਾਂ, ਤੇ ਹੋ ਗਏ 2 ਸਾਲ ਹੋ ਗਏ ਜੀ ਸੂਈ ਨੂੰ,
ਬਹੁਤ ਮੁਸ਼ਕ। ਇਹਨੂੰ 1.5 ਸਾਲ ਹੋ ਗਿਆ ਸੀ
1.5 ਸਾਲ ਹੋ ਗਿਆ, ਠੀਕ ਆ। ਉਦੋਂ ਦੇ ਭਰਵਾਈ ਜਾਂਦੇ ਆ ਟੀਕੇ, 20-20 ਦਿਨਾਂ ਬਾਅਦ ਹੀਟ ਚ ਆਈ ਜਾਂਦੀ ਸੀ ਹਨਾ,
ਉਦੋਂ ਦੇ ਬਸ ਲੱਗੇ ਪਏ, ਕਦੇ 20 ਦਿਨ, ਕਦੇ 15 ਦਿਨ, ਕਦੇ 20 ਦਿਨ, ਕਦੇ 15 ਦਿਨ, ਬਸ ਆਈ ਜਾਂਦੀ ਸੀ।
ਆਈ ਜਾਂਦੀ ਸੀਗੀ। ਤੇ ਐਤਕੀ ਮੈਨੂੰ ਲੱਗਦਾ ਪਹਿਲੀ ਵਾਰੀ ਇਹਨੇ 2 ਮਹੀਨੇ ਟਪਾਏ ਕਿ ਅੱਗੇ ਵੀ ਟਪਾ ਗਈ ਸੀ?
ਹਾਂ, ਪਹਿਲੇ ਇੱਕ ਵਾਰ ਨਹੀਂ ਲੰਘਾਤਾ ਸੀ 1.5 ਕੁ ਮਹੀਨਾ ਤੇ, ਪਰ ਉਦੋਂ ਭਾਈ ਦੀ ਨੱਸਦੀ ਰਹੀ ਸੀ, ਸਾਨੂੰ ਲੱਗਿਆ ਨਹੀਂ ਸੀ ਵੀ ਰਹੂਗੀ, ਤੇ ਐਗਤੀ ਨਹੀਂ ਹਿੱਲੀ ਜਮਾਂ।
ਹਾਂਜੀ, ਲੱਗਿਆ ਨਹੀਂ ਸੀ ਐਤਕੀ, ਐਤਕੀ ਪਤਾ ਲੱਗ ਗਿਆ ਸੀ ਤੁਹਾਨੂੰ।
ਹਾਂ, ਨਹੀਂ ਨਹੀਂ ਹਿੱਲੀ ਨਹੀਂ ਐਗਤੀ।
ਠੀਕ ਹੈ ਜੀ।
ਚਲੋ ਮਹਾਰਾਜ ਤੇਰੀ ਵੱਡੀ ਉਮਰ ਕਰੇ, ਤੇਰੀ ਆਈ ਸਾਰੇ ਸੋਭਾ ਹੋਵੇ।
ਹਾਂ, ਸੋਭਾ ਹੋਵੇ ਜੀ। ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਸਹੀ ਹੈ ਡਾਕਟਰ?
ਸਹੀ ਕੀ, ਮੈਨੂੰ ਦੋ ਜਣਿਆਂ ਨੇ ਕਿਹਾ, ਮੈਂ ਹੁਣ ਅੱਜ ਤੁਸੀਂ ਆਨੇ ਸਾਡਾ ਟਾਈਮ ਨਹੀਂ।
ਹਾਂਜੀ ਹਾਂਜੀ ਹਾਂਜੀ।
ਆ ਘਰ ਵਾਲਾ ਤਾਂ ਜ਼ਰੂਰ ਕੇਸ ਵੇਖ
ਹਾਂ, ਇਹ ਦੇਖ ਜਾਂਦੇ ਆ ਜੀ, ਕੋਈ ਚੱਕਰ ਨਹੀਂ ਹੈ।
ਠੀਕ ਹੈ।
ਹਾਂ, ਠੀਕ ਹੈ ਬੇਬੇ ਜੀ, ਬਹੁਤ ਬਹੁਤ ਮਿਹਰਬਾਨੀ।
ਸ਼ਾਬਾਸ਼, ਹਾਂ।
ਤੇ ਇਹ ਗਾਂ ਦੇ ਨਾ ਜੀ ਥੋੜੀ ਜਿਹੀ ਇਨਫੈਕਸ਼ਨ ਆਈ ਸੀ ਜਦੋਂ ਆਪਾਂ ਟੀਕਾ ਭਰਤਾ ਸੀਗਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਮੈਟਰੀਸੈਫ ਟਿਊਬ ਭਰਤੀ। ਵੈਸੇ ਕੋਈ ਬਾਹਲੀ ਇਨਫੈਕਸ਼ਨ ਹੈ ਨਹੀਂ ਸੀ, ਪਰ ਫਿਰ ਵੀ ਆਪਾਂ ਮੈਟਰੀਸੈਫ ਟਿਊਬ ਭਰਤੀ ਸੀ ਤੇ ਅੱਜ ਇਹ ਗਾਂ ਗੱਭਣ ਹੈ ਜੀ ਤੇ ਚੈੱਕ ਪਾਸ ਹੋ ਗਈ ਹੈ ਜੀ, 2 ਮਹੀਨਿਆਂ ਦੀ ਗੱਭ ਹੋ ਗਈ ਹੈ। ਤੇ ਬਾਈ ਨੂੰ ਵੀ ਚਲੋ ਵੀਡੀਓ ਬਾਈ ਕੋਲੇ ਜਾ ਵੜੂਗੀ, ਬਾਈ ਕੁਵੈਤ ਚ ਹੈ। ਇਹ ਵੀਡੀਓ ਵੀ ਅੱਜ ਹੀ ਅਪਲੋਡ ਕਰਾਂਗੇ ਜੀ। ਇਹ ਵੀਡੀਓ ਆਪਾਂ ਕਿੰਨੀ ਤਰੀਕ ਹੈ ਰਾਜੂ ਅੱਜ? ਹਾਂ, ਅੱਜ 20 ਹੈ ਜੀ, 20 ਤਰੀਕ ਨੂੰ ਬਣਾ ਰਹੇ ਹਾਂ, 21 ਤਰੀਕ ਨੂੰ ਬਣਾ ਰਹੇ ਹਾਂ ਜੀ, 21 ਤਰੀਕ ਅੱਜ, ਤੇ ਅੱਜ ਹੀ ਅਪਲੋਡ ਕਰਾਂਗੇ ਜੀ ਇਹ। ਧੰਨਵਾਦ ਜੀ। ਰਿਪੀਟਰ ਪਸ਼ੂਆਂ ਵਾਲੇ ਸੰਪਰਕ ਕਰ ਸਕਦੇ ਆ ਜੀ, 9815843096 ਜੀ ਮੇਰਾ ਨੰਬਰ ਆ, ਪਿੰਡ ਹਰੀਨੋ ਜੀ, ਜ਼ਿਲ੍ਹਾ ਫਰੀਦਕੋਟ ਜੀ। ਧੰਨਵਾਦ ਜੀ।